ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਖੈੜਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ।
ਹਾਂਜੀ, ਠੀਕ ਹੈ ਜੀ ਮਾਸਟਰ ਜੀ।
ਮਾੜਾ ਕੈਮਰਾ ਘੁਮਾਓ। ਘੱਟੋ ਘੱਟ ਮਈਆਂ ਬਾਈਆਂ ਕੋਲ ਬਹੁਤ ਜ਼ਿਆਦੇ ਆ, ਪਰ ਦਿਖਾਣੀਆਂ ਵਿੱਚ ਕੁਛ ਕੁਛ ਮਈਆਂ, ਪਰ ਬੜਾ ਟਾਈਮ ਹੋ ਗਿਆ ਵੀਡੀਓ ਬਣਾਉਂਦੇ ਨੂੰ।
ਹਾਂਜੀ, ਮੱਝਾਂ ਬਣੀਆਂ ਵਾ। ਦਸ ਮਿੰਟ ਰੁਕ ਕੇ ਤੈਨੂੰ ਮੈਂ ਫੋਨ ਲਾਉਣਾ, ਦਸ ਪੰਦਰਾਂ ਮਿੰਟ ਰੁਕ ਕੇ
ਚੰਗੇ ਚੰਗੇ ਪਸ਼ੂ ਲੈ ਕੇ ਆਂਦੇ ਬਾਈ ਹੋਣੇ, ਤੇ ਫਿਰ ਆਜੋ ਬਾਈ ਜੀ ਨੇ ਗੱਲਬਾਤ ਕਰਦੇ ਆ।
ਮੈਂ ਵੀਡੀਓ ਜੀ। ਸੰਦੀਪ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ?
ਚਲੋ ਮੈਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ?
ਠੀਕ ਠਾਕ, ਵਧੀਆ ਜੀ।
ਹਾਂਜੀ, ਮੇ- ਮੇਰਾ ਮੇਰਾ ਜੀ ਮੇਰਾ।
ਸੰਦੀਪ ਸਿੰਘ, ਚਲੋ ਸਾਰੇ ਮੇਰੇ ਭਰਾ ਵਧੀਆ ਵੀਡੀਓ ਪਾਉਂਦੇ ਆ, ਵਧੀਆ ਕੰਮ ਕਰਦੇ ਆ, ਬਹੁਤ ਵਧੀਆ ਕੰਮ ਚੱਲ ਰਿਹਾ ਵਾ Sandeep dairy farm ਦਾ।
ਹਾਂ ਹਾਂਜੀ,
ਮਤਲਬ ਅਸੀਂ ਕਹਿੰਦੇ ਵੀ ਪਿਆਰ ਸਤਿਕਾਰ ਨਾਲ ਕੰਮ ਕਰੋ ਤੇ ਮਤਲਬ ਕੀ ਕਹਿੰਦੇ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ, ਆਪਣੇ ਚੈਨਲ ਦਾ ਨਾਂ ਰੋਸ਼ਨ ਕਰੀਦਾ।
ਬਿਲਕੁਲ। ਹਾਂ ਬਿਲਕੁਲ ਬਿਲਕੁਲ ਜੀ, ਧੰਨਵਾਦ।
ਸਾਨੂੰ ਬੜੀ ਖੁਸ਼ੀ ਖੁਸ਼ੀ ਹੁੰਦੀ ਹੈ ਜਦੋਂ ਤੇਰੀ ਵੀਡੀਓ ਚੱਲਦੀ ਕਿ Sandeep dairy farm, ਸਾਡੀਆਂ ਵੀ ਵੇਂਹਦੇ, ਹੋਰ ਵੀ ਬੰਦੇ ਬੰਦੇ ਆ।
ਹਾਂਜੀ ਹਾਂਜੀ, ਹੋ ਹੋ ਬਿ- ਬਿਲਕੁਲ ਜੀ ਬਿਲਕੁਲ।
ਤੇ ਚਲੋ ਬਹੁਤ ਸਾਨੂੰ ਖੁਸ਼ੀ ਹੈ ਵੈਸੇ, ਤੇ ਕੰਮ ਬਹੁਤ ਵਧੀਆ ਏ, ਪੇਮੈਂਟ ਨਗਦ, ਗਾਹਕ ਵਾਧੂ, ਨਵੇਂ ਤੋਂ ਨਵਾਂ ਬੰਦਾ ਜੁੜਨਾ।
ਚਲੋ ਚਲੋ ਆ ਹਾਂਜੀ ਹਾਂਜੀ ਹਾਂਜੀ, ਨ- ਜੁੜਨਾ ਬਿਲ- ਬਿਲਕੁਲ ਜੀ।
ਹਾਂਜੀ, ਤੇ ਚਲੋ ਅਸੀਂ ਵੈਸੇ ਵੀਡੀਓ ਘੱਟ ਪਾਉਂਦੇ ਆ, ਪਰ ਸਾਨੂੰ ਵੈਸੇ ਇੰਟਰਸਟ ਬਹੁਤ ਆ, ਠੀਕ ਹੈ।
ਇੰਟਰਸਟ ਪੂਰਾ ਜੀ, ਮਾਂ ਤੁਹਾਡਾ ਵੈਸੇ ਹੀ ਬਾਰੇ ਬਹੁਤ ਦੂਰ ਆ ਜਾਂਦਾ ਜੀ।
ਤੇ ਹਾਂਜੀ, ਤੇ ਬਾਕੀ ਚਲੋ ਸਾਡਾ ਮਾਲ ਵੈਸੇ ਡੇਅਰੀਆਂ ਡੂਰੀਆਂ ਚੱਲ ਜਾਂਦਾ ਵਾ।
ਹਾਂ ਹਾਂਜੀ, ਚਲਾ ਜਾਂਦਾ।
ਅੱਜ ਪਸ਼ੂ ਬਹੁਤ ਆਪਣੇ ਕੋਲ ਸੁਥਰੇ ਆ, ਬਾਬੇ ਦੀ ਕਿਰਪਾ ਨਾਲ ਮੱਝਾਂ ਸਤਾਰਾਂ ਵਾ ਆਪਣੇ ਕੋਲ, ਹਰ ਕਿਸਮ ਦਾ।
ਹਾਂਜੀ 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 ਹਾਂਜੀ
ਅੱਗੇ ਆਪਾਂ ਕਹਿੰਦੇ ਵੀ ਹਰ ਹਰ ਕਿਸਮ ਦਾ ਹੁੰਦਾ ਵਾ, ਵੀ ਸੱਠ ਵਾਲਾ ਵੀ ਹੋਊਗਾ, ਸੱਤਰ ਵਾਲਾ ਹੋਊਗਾ ਤੇ ਡੇਢ ਵਾਲਾ ਹੋਊਗਾ।
ਹਾਂਜੀ, ਸਾਰਾ ਸਾਰਾ ਭਾਈ ਹੁੰਦਾ।
ਹਾਂਜੀ, ਤੇ ਚਲੋ ਤੁਹਾਨੂੰ ਅੱਜ ਵਧੀਆ ਵਧੀਆ ਚੀਜ਼ਾਂ ਦਿਖਾਉਂਦੇ ਆ।
ਆਜੋ ਆਜੋ, ਨੀਲੇ ਲੱਗੀ ਹੈ, ਵੱਡੀ ਮੈਂ ਬਾਜੀ ਪੂਰੀ ਹਨਾ।
ਹਾਂਜੀ ਹਾਂਜੀ ਹਾਂਜੀ। ਸੰਦੀਪ ਸਿੰਘ, ਇਹਦੇ ਵੀਡੀਓ 'ਚ ਵੈਸੇ ਅੱਜ ਪਾਉਣੀ ਨਹੀਂ, ਚਲੋ ਉਸ ਤਰ੍ਹਾਂ ਮੇਰਾ ਮਨ ਸੀ ਕਿ ਨਹੀਂ ਪਾਉਣੀ ਵੀਡੀਓ 'ਚ, ਆਪਾਂ ਪਾਉਣੀ ਤੁਹਾਡੇ ਵੀਡੀਓ ਦੇ ਚੈਨਲ ਤੇ ਪਾ ਗਿਆ, ਪਰ ਅੱਜ ਨਹੀਂ ਪਾਉਣੀ।
ਹਾਂਜੀ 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 ਹਾਂਜੀ।
ਮੇਰਾ ਮਨ ਸੀ ਕਿ ਇਹਨੂੰ ਆਪਾਂ ਤਿਆਰ ਕਰਕੇ ਪਾਉਂਦੇ।
ਅੱਛਾ ਠੀਕ ਆ।
ਪਾਰਸ ਦੀ ਧੀ ਹੈ ਜੀ ਇਹ, ਜਿਹੜਾ ਇਹਨੂੰ ਗਾਂ ਟੀਕਾ ਲੱਗਾ ਵਾ, ਉਹ ਲੱਗਾ ਬਾਬਰ ਬੰਦ ਦਾ।
ਅੱਛਾ ਪਾਰਸ ਜੀ ਠੀਕ ਆ, ਬਾਬਰਵਾਨ ਠੀਕ ਆ।
ਹਾਂਜੀ, ਗਰੰਟੀ ਨਾ ਵਾ ਇਹ, ਮਤਲਬ ਉਦਾਂ ਨਹੀਂ ਹੋਊਗਾ ਕਿ ਆਪਾਂ ਹਵਾ 'ਚ ਕਹਿੰਦੇ ਕਿ ਨਹੀਂ ਪਾਰਸ ਦੀ ਨਹੀਂ, ਚੈੱਕ ਕਰਾ ਲੇ ਬੰਦਾ, ਪਾਰਸ ਦੀ ਧੀ ਹੋਊਗੀ ਇਹ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਬਿਲਕੁਲ ਠੀਕ ਆ ਠੀਕ ਆ।
ਹਾਂਜੀ, ਤੇ ਸਤਾ ਇਹ ਪਹਿਲੇ ਸੂਏ ਸੋਲਾਂ ਲੀਟਰ ਦੁੱਧ ਦਿੰਦੀ ਰਹੀ ਆ।
ਖੋਲੋ ਜੀ, ਲਓ ਜੀ। ਤੇ ਬਾਈ ਜੀ ਕੀ ਗਰੰਟੀ ਗਰੰਟੀ ਆਈ ਪਿੱਛੋਂ? ਅੱਛਾ ਪਹਿਲੇ ਸੂਏ ਤੋਰ ਲਓ ਜੀ, ਪਹਿਲੇ ਸੂਏ ਸੋਲਾਂ ਲੀਟਰ ਦੁੱਧ ਕੀਤਾ ਬਹੁਤ, ਪਰ ਝੋਟੀ ਬਹੁਤ ਵੱਡੀ ਝੋਟੀ ਆ।
ਹਾਂਜੀ, ਲਓ ਸੰਦੀਪ, ਲਓ
ਝੋਟੀ ਬੜੀ ਪਿਆਰੀ ਆ।
ਹਾਂਜੀ ਹਾਂ, ਆ ਕਰੋ ਕਰੋ ਚੈੱਕ। ਲਓ ਜੀ ਦੇਖੋ ਕਰਾਂ ਦੀ। ਵਾਹ,
ਦਾਦੀ ਥੋੜੀ ਜਿਹੀ
ਇਹ ਝੋਟੀ ਕਿੰਨੀ ਪਿਆਰੀ ਝੋਟੀ, ਬਹੁਤ ਸੋਹਣੀ ਹੈ।
ਨਹੀਂ ਚੰਗੀ ਮੈਂ ਬਾਜੀ, ਬਹੁਤ ਵੱਡੀ ਮੈਂ ਵਾ।
ਬਹੁਤ ਵੱਡੀ ਮਹੀਂ ਆ।
ਹੂੰ,
ਲੈ ਬਸ ਸਾਰੇ ਇਹਦੇ ਤੱਤ ਰਿਜ਼ਲਟ ਪੂਰੇ।
ਆ ਜਾਓ ਆ ਜਾਓ, ਕੱਦ ਹੀ ਬੜਾ। ਹਾਂਜੀ
ਥੋੜਾ ਜਿਹਾ ਨਾ ਇੱਕ ਵਿਆਹ ਹੀ ਪਿੰਡ ਤੇ ਥੋੜੀ ਕੁ ਤਿਆਰੀ ਦਾ ਮੌਕਾ ਘੱਟ ਮਿਲਿਆ ਵਾ, ਚਲੋ ਕੋਈ ਨਹੀਂ, ਆਪਾਂ ਹੁਣ ਹੀ ਮੌਕੇ ਤੇ ਘਲਿਆਰਾ ਪਾਇਆ ਵਾ।
ਹਾਂ ਚਲੋ ਕੋਈ ਨਹੀਂ। ਹਾਂਜੀ ਹਾਂਜੀ
ਕੋਈ ਨੀ, ਕੀ ਹੋ ਗਿਆ?
ਤੇ ਬਾਕੀ ਸਿਆਣੇ ਬੰਦਿਆਂ ਦੀ ਕਹਾਵਤ ਹੈ ਕਿਹੜਾ ਜਿਹੜਾ ਸੋਨਾ ਵਾ ਉਹ ਰੱਤੀਆਂ ਜੀ, ਹਨਾ ਜੀ, ਦਿਖਦਾ ਦੂਰੋਂ ਵੀ ਸੋਨਾ ਜਿਹੜਾ ਸੋਨਾ ਹੀ ਆ।
ਹਾਂ ਹਾਂਜੀ ਹਾਂ ਬਿਲ ਬਿਲਕੁਲ ਜੀ ਬਿਲਕੁਲ।
ਤੇ ਜੇ ਮੰਨ ਲਓ ਬੰਦਾ ਕੋਈ ਸਾਨੂੰ ਕਹੇ ਨਾ ਕਿ ਸਵਾ ਕੇ ਦੇ ਦਿਓ, ਅਸੀਂ ਪੰਦਰਾਂ ਲੀਟਰ ਦੁੱਧ ਚਵਾ ਕੇ ਦੇ ਦਾਂਗੇ, ਠੀਕ ਜੇ।
ਹੂੰ ਠੀਕ ਠੀਕ ਆ
ਤੇ ਜੇ ਕੋਈ ਹੁਣ ਮੰਗੇਗਾ ਤੇ ਕੋਈ ਨਹੀਂ, ਆਪਾਂ ਹੁਣ ਵੀ ਦੇ ਦਾਂਗੇ ਉਹਨੂੰ, ਕੋਈ ਗੱਲ ਨਹੀਂ।
ਬਿਲਕੁਲ,
ਪਰ ਅਸਲ ਇਹ ਆ ਕਿ ਮਈ ਗਰੰਟਡ ਦੁੱਧ ਵਾਲੀ ਹੈ, ਠੀਕ ਜੇ।
ਗਰੰਟੀ ਵਾਲਾ। ਹਾਂਜੀ
ਪੰਦਰਾਂ ਲੀਟਰ ਦੀ ਗਰੰਟੀ ਨਾਲ ਵੀ ਦੇ ਦਾਂਗੇ, ਨਹੀਂ ਤੇ ਬੇਸ਼ੱਕ ਦਸ ਹਜ਼ਾਰ ਸਾਈ ਪਾ ਦੇ, ਪੰਦਰਾਂ ਲੀਟਰ ਚਵਾ ਦਾਂਗੇ।
ਠੀਕ।
ਜੇ ਨਾ ਕੱਢੇ ਦਸ ਨਾਲ ਦਸ ਪਾਵਾਂਗੇ ਆਪਾਂ, ਪੰਦਰਾਂ ਪਾਊ ਤੇ ਪੰਦਰਾਂ ਪਾਵਾਂਗੇ, ਜਿੰਨੀ ਸਾਈ ਪਾਊ ਉਹਨਾਂ ਡਬਲ ਦੇ ਦਾਂਗੇ ਆਪਾਂ, ਠੀਕ ਹੈ ਜੀ।
ਹੂੰ ਚਲੋ ਠੀਕ ਹੈ, ਬਿ- ਬਿਲਕੁਲ ਬਿਲਕੁਲ ਡਬਲ ਬਿਲਕੁਲ ਬਿਲਕੁਲ ਜੀ।
ਤੇ ਅੱਜ ਤਰੀਕ ਦੇ ਵਿੱਚ ਇਹਨੂੰ ਆਪਾਂ ਮਹੀਂ ਦੇਵਾਂਗੇ ਇੱਕ ਲੱਖ ਤੇ ਇਕਵੰਜਾ ਹਜ਼ਾਰ ਦੀ, ਠੀਕ ਹੈ।
ਇੱਕ ਲੱਖ ਪੰਜਾਹ ਠੀਕ ਆ ਬਿਲਕੁਲ।
ਹੁਣ ਥੋੜੀ ਜੀ ਮਤਲਬ ਫੱਬ ਨਹੀਂ ਹੈ ਮਹੀਂ ਦੀ ਉਨੀ, ਪਰ ਇਹ ਆ ਮੌਕੇ ਤੇ ਫਿਰ ਗੱਲ ਬਣੂਗੀ।
ਹਾਂ ਹਾਂਜੀ ਹਾਂਜੀ ਬਿਲਕੁਲ।
ਤੇ ਚਲੋ ਕੋਈ ਨੀ, ਜਿਹੜੇ ਭੈਣ ਭਰਾ ਲੈਣੀ ਆ ਚੰਗੀ ਕਰਕੇ ਲੈ, ਜੇ ਨਹੀਂ ਤੇ ਕੋਈ ਗੱਲ ਨਹੀਂ, ਥੋੜੀ ਕੱਚੀ ਆ ਮੈਂ ਹੋਦਾ ਦੱਖ ਨਾ ਦੇ ਇਹਨੂੰ ਮੈਨੂੰ ਇਹ ਸੰਦੀਪ ਸਿੰਘ ਗੱਬਣ।
ਹਾਂਜੀ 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 ਹਾਂ ਹਾਂਜੀ। ਤੇ ਆਹ ਇਹ ਗੱਭਣ ਹੈ ਜੀ? ਅਸੀਂ ਵੀ ਗੱਭਣ।
ਹਾਂਜੀ,
ਹਾਂਜੀ
ਇਹਦੇ ਚ ਨਾ ਸੰਦੀਪ ਸਿੰਘ ਆਪਣੀ ਇੱਕ ਆਦਤ ਕਿ ਅਸੀਂ ਇੱਕ ਨੌ ਜਿੰਨਾ ਝੂਠ ਮਾਰ ਕੇ ਮਾਲ ਨਹੀਂ ਵੇਚਦੇ।
ਹਾਂਜੀ ਹਾਂਜੀ ਹਾਂ।
ਹਾਂਜੀ, ਪਿੱਛੇ ਬੱਧੀ ਹੋਣੀ। ਹਾਂਜੀ, ਇਹਦੇ ਨਾ ਉਰਲੇ ਥਣ ਵੇਖੋ ਦੋਵੇਂ ਜੁੜੇ ਆ।
ਲਓ ਜੀ। ਹਾਂ ਹਾਂ।
ਇਹ ਮੇਰੇ ਵੀਰ ਇੱਧਰ ਨੂੰ ਕੈਮਰਾ ਮਾਰ ਦਿਓ।
ਇਹ ਇਧਰੋਂ ਹਾਂ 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 ਬਿਲਕੁਲ ਬਿਲਕੁਲ।
ਹਾਂਜੀ, ਵੇਖੋ ਥਣ ਇਹਦੇ ਨਾ ਦੋਵੇਂ ਜੁੜੇ ਆ। ਠੀਕ ਹੈ, ਲੱਭਦੇ ਲੱਭਦੇ ਆ। ਉਦਾਂ ਮਤਲਬ ਵਧੀਆ ਵਾ, ਦੂਜਾ ਸੂਆ ਝੋਟੀ ਦਾ ਵਾ।
ਅੱਛਾ ਜੀ।
ਠੀਕ ਹੈ, ਤੇ ਚਲੋ ਉਨੇ ਕੁ ਜੇ ਮੰਨ ਲਾ ਥੋੜਾ ਜਿਹਾ ਇਹ 'ਚ ਮਤਲਬ ਐਬ ਲਾ ਲਓ ਜਾਂ ਨੁਕਸ ਲਾ ਲਓ, ਉਹਨੇ ਆਪਾਂ ਭਾਅ ਨਾ ਲਈ ਆ ਤੇ ਭਾਅ ਨਾ ਦੇ ਦਾਂਗੇ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਦਾਂ ਵੇਖੋ ਕਿੰਨੀ ਥੜੇ ਵਾਲੀ ਝੋਟੀ ਆ, ਅਜੇ ਦਿਨ ਚੌਦਾਂ ਪੰਦਰਾਂ ਲੈ ਜਾਣੇ ਨੇ।
ਹੂੰ ਟਾਈਮ ਲੈ ਜਾਓ ਹਨਾ ਜੀ।
ਹਾਂਜੀ,
ਹੂੰ ਪਲੀ ਪੁਲੀ ਪਿੱਛੇ ਹਾਂ ਹਾਂ ਪਲੀ ਪੁਲੀ ਚੰਗੀ ਹੈ ਜੀ।
ਬੜੀ ਉਹ ਤਾਂ ਰੱਤ ਵਾਲੀ ਕੱਟੀ ਆ, ਬਹੁਤ ਭਲੀ ਆ ਜੀ।
ਕਿੰਨਾ ਕਰ ਜੂ ਬਾਜੀ ਦੁੱਧ ਫਿਰ?
ਇਹ ਦਸ ਲੀਟਰ ਪਹਿਲੇ ਸੂਏ ਨਿਰੀ, ਭਾਵੇਂ ਇੱਥੇ ਬੰਦੇ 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 ਪਾਣੀ ਪੀਂਦੇ ਬੰਦੇ ਬੰਦੇ।
ਬੰਦ ਉੱਥੇ ਬੰਦ।
ਅਸੀਂ ਤੇ ਰੱਸੇ ਵੀ ਨਹੀਂ ਜੇ ਬਦਲੇ ਅੱਜ, ਰੱਸੇ ਨਹੀਂ ਜੇ ਬਦਲੇ ਅੱਜ।
ਆਹ
ਠੀਕ ਜੇ, ਥੋੜੇ ਜਿਹੇ ਵਿਆਹ ਦੇ ਵਿੱਚ ਬਿਜੀ ਹਾਂ, ਚਲੋ ਕੋਈ ਨਹੀਂ, ਮਹਾਰਾਜ ਸੁੱਖ ਰੱਖੇ।
ਹਾਂਜੀ ਬਾਜੀ।
ਅੱਜ ਦੀ ਤਰੀਕ ਬਹੱਤਰ ਹਜ਼ਾਰ ਦੀ ਮਿਲੂਗੀ ਨਹੀਂ ਵੈਸੇ ਬਾਹਰੋਂ, ਨਹੀਂ ਮਿਲਣੀ ਬਾਹਰੋਂ।
ਚਲੋ ਠੀਕ ਹੈ, ਬਿੱਲ ਬਿੱਲ ਨਹੀਂ ਠੀਕ ਆ। ਨਹੀਂ ਜੈ ਜੀ।
ਜੇ ਮੰਨ ਲਓ ਸਵਾ ਕੇ ਭਾਵੇਂ ਮਤਲਬ ਪੰਜ ਸੱਤ ਦਿਨ ਸਾਂਭ ਕੇ ਸਾਡੇ ਕੋਲ ਦੋ ਤਿੰਨ ਹਜ਼ਾਰ ਹਜ਼ਾਰ ਨਾ ਫੜ ਲਏ ਕੋਈ ਭਾਵੇਂ, ਬਹੱਤਰ ਹਜ਼ਾਰ ਦੀ ਮਿਲਣੀ ਨਹੀਂ ਬਾਹਰੋਂ।
ਹਾਂ ਨਹੀਂ ਠੀਕ ਹੈ, ਜੈ ਜੈ ਬਿਲਕੁਲ।
ਹਾਂਜੀ, ਇਹਨੂੰ ਖੋਲੀ ਬੰਦੇ।
ਇਹ ਵੀ ਗੱਭਣ ਹੈ ਜੀ?
ਹਾਂਜੀ, ਇਹ ਵੀ ਗੱਬਣ ਗੱਬਣਾ ਸੂਈਆਂ ਵੀ ਹੈਗੀਆਂ ਵਾ।
ਅੱਛਾ, ਇਹ ਵੀ ਗੱਭਣ। ਠੀਕ ਆ। ਲਓ ਜੀ।
ਤੀਜਾ ਸੂਆ ਸੰਦੀਪ ਸਿੰਘ ਜੀ, ਤੇ ਸੁਥਰੀ ਆ ਝੋਟੀ ਚ, ਮੱਝ ਮਤਲਬ ਮੱਝ ਕਹੀਏ ਆਪਾਂ, ਝੋਟੀ ਨਾ ਕਹੀਏ, ਕਿਉਂ ਕਿਸੇ ਨੇ ਕਮੈਂਟ 'ਚ ਕਹਿਣਾ ਜੀ ਆਹ ਜੀ ਝੋਟੀ ਨਹੀਂ ਮੱਝ ਹੀ ਕਹਿਣਾ ਆਪਾਂ।
ਅੱਛਾ। ਹੂੰ ਹਾਂ ਮਾਜੀ ਮਾ ਚਲੋ ਕੋਈ ਨਹੀਂ, ਮੂੰਹ ਤੇ ਕਹੀ ਰਾਜਾ ਜੀ, ਮੂੰਹ ਤੇ ਨਹੀਂ।
ਹਾਂਜੀ, ਹੈ ਦੁੱਧ ਵਾਲੀ ਡੇਅਰੀ ਦੇ ਵੱਤਰ ਵਾਲੀ ਹੈ, ਸਾਡਾ ਮਾਲ ਥੋੜਾ ਹੁੰਦਾ ਡੇਅਰੀ ਦੇ ਵੱਤਰ ਵਾਲਾ।
ਹਾਂਜੀ ਹਾਂ ਹਾਂਜੀ ਹਾਂਜੀ।
ਹਾਂਜੀ, ਹੈ ਦੁੱਧ ਵਾਲੀ, ਜਿਹਨੇ ਦੁੱਧ ਦਾ ਕੰਮ ਕਰਨਾ ਉਹਦੇ ਵਾਸਤੇ ਬਹੁਤ ਵਧੀਆ।
ਕਿੰਨਾ ਕਰ ਜੂ ਜੀ ਫਿਰ?
ਇਹੋ ਜੀ ਮਹੀਂ ਨੂੰ ਬਾਰਾਂ ਤੇਰਾਂ ਲੀਟਰ ਸੰਦੀਪ ਸਿੰਘ ਕੀ ਕਹਿੰਦਾ ਵਾ ਨਾਰਮਲ ਸੇਵਾ ਤੇ।
ਹਾਂ ਵੱਡੀ ਹਾਂ
ਮੈਂ ਤੁਹਾਨੂੰ ਦਿਖਾਉਣਾ, ਮੇਰੇ ਕੋਲ ਮੱਝਾਂ ਤਿੰਨ ਚਾਰ ਆ ਸੁੱਕੀਆਂ ਸੁੱਕੀਆਂ ਬਿਲਕੁਲ, ਬਾਰਾਂ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਆ ਨਾ ਥੱਲੇ।
ਹਾਂ। ਇਹਦਾ ਮੁੱਲ ਜੀ ਫਿਰ?
ਬਿਆਸੀ ਹਜ਼ਾਰ ਦੀ।
ਚਲੋ ਠੀਕ ਆ।
ਠੀਕ ਹੈ ਜੀ, ਬਿਆਸੀ ਹਜ਼ਾਰ ਦੀ।
ਬਿਲਕੁਲ।
ਹਾਂਜੀ,
ਤੇ ਇਹ ਵੀ ਗੱਭਣ ਹੈ ਜੀ?
ਇਹ ਝੋਟੀ ਗੱਭਣਾ ਬਿੰਦੇ ਖੋਲ।
ਹਾਂਜੀ। ਲਓ ਜੀ, ਕਵਰ ਸਾਰਾ ਹੀ ਕੀਤਾ ਵੇ ਹਨਾ ਬਾਈ ਜੀ ਇੱਧਰ ਆਹ ਹਾਂ ਨਿੱਘਾ ਬਿਲਕੁਲ ਬਿਲਕੁਲ ਜੀ।
ਹਾਂਜੀ, ਸਾਰਾ ਕਵਰ। ਹਾਂਜੀ, ਨਿੱਘਾ ਵਾ ਥਾਂ, ਬਹੁਤ ਵਧੀਆ ਵਾ। ਹਾਂਜੀ ਸੰਦੀਪ ਸਿੰਘ, ਅਸੀਂ ਤੇ ਕਹਿੰਦੇ ਆ ਕਿ ਬਹੁਤ ਵਧੀਆ ਲੈਣੇ ਵਪਾਰ ਦੀ, ਜੇ ਬੰਦੇ ਨਾ ਖਰਾਬ ਕਰਨ ਤੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਅੱਜ ਅੱਜ ਨਹੀਂ ਵੈਸੇ ਨਾਂ ਲੈਣਾ, ਜੇ ਹੁਣ ਬੰਦੇ ਨੇ ਉਹਨੂੰ ਪੈਸੇ ਨਾ ਨਾ ਦਿੱਤੇ ਤਾਂ ਅਗਲੀ ਵੀਡੀਓ 'ਚ ਨਾਂ ਲੈਣਾ ਮੈਂ ਉਹਦਾ। ਦੋ ਲੱਖ ਰੁਪਈਆ ਮਾਰ ਕੇ ਦੁਬਈ ਚਲ ਗਿਆ ਸਿੰਘ, ਮਰਿਆ ਤੇ ਵੈਸੇ ਸਾਡਾ ਤੀਹ ਬੱਤੀ ਲੱਖ ਆ, ਪਰ ਇਹ ਤਾਜ਼ਾ ਫਰੈਸ਼ ਕੇਸ ਆ, ਇਹ ਥੋੜਾ ਟਾਈਮ ਹੀ ਆਇਆ ਛੇ ਸੱਤ ਮਹੀਨੇ।
ਹਾਂਜੀ। ਅੱਛਾ। ਹੂੰ ਅੱਛਾ।
ਅਸੀਂ ਕਹਿੰਦੇ ਨਹੀਂ, ਕੋਈ ਬਾਂਹ ਖੜੀ ਕਰਕੇ ਨਹੀਂ ਗੱਲ ਨੂੰ ਕਹਿਦਾ ਕਿ ਤੁਸੀਂ ਰੁਪਈਆ ਰੱਖਿਆ ਕਿਸੇ ਦਾ।
ਹਾਂ
ਅਸੀਂ ਜੇ ਮਾਲ ਉਧਾਰ ਲਈਏ ਤੇ ਉਹਨੂੰ ਟਣਾ ਟਣਾ ਘਰ ਜਾ ਕੇ ਦੇ ਕੇ ਆਈਦੇ ਆ। ਹਾਂਜੀ, ਪਰ ਨਹੀਂ, ਅਸੀਂ ਕਹਿੰਦੇ ਆ ਵੀ ਚੰਗਾ ਕੰਮ ਕਰੋ, ਸੁਥਰਾ ਕਰੋ, ਜਿਹੜੇ ਵੀ ਕੰਮ ਦੇ ਨਾਲ ਜੁੜੇ ਉਹਨੂੰ ਚੰਗਾ ਕਰਨਾ ਚਾਹੀਦਾ ਵਾ।
ਹੂੰ ਹੂੰ
ਜੇ ਕਿਸੇ ਚੈਨਲ ਨਾਲ, ਜੇ ਕਿਸੇ ਭੈਣ ਨਾਲ, ਕਿਸੇ ਭਰਾ ਨਾਲ, ਜਿੰਨਾ ਵੀ ਜੁੜੇ ਉਹਨਾਂ ਸੁਥਰਾ ਕੰਮ ਕਰੋ।
ਬਿਲਕੁਲ ਜੀ। ਹਾਂਜੀ ਹਾਂਜੀ। ਹੂੰ ਕਿੰਨਾ ਦੁੱਧ ਕਰ ਜੂ ਬਾਜੀ ਇਹ?
ਬੜੀ ਕੱਟੀ ਬਰੀਡ ਹੈ, ਬਾਰਾਂ ਤੇਰਾਂ ਲੀਟਰ ਆਰਾਮ ਨਾਲ ਖੁੱਲਾ।
ਠੀਕ ਆ।
ਹਾਂਜੀ,
ਦੂਜਾ ਸੂਣੀ ਹੈ ਨਾ ਜੀ?
ਦੂਜੇ ਸੂਏ ਸੂਗੀ ਜੀ।
ਹਾਂ।
ਹਾਂਜੀ,
ਇਹਦਾ ਬਾਈ ਜੀ ਫਿਰ ਮੁੱਲ?
ਸੰਦੀਪ ਸਿੰਘ, ਇੱਕ ਪੰਜੀ ਦੇਣੀ ਹੈ।
ਇੱਕ ਲੱਖ ਪੱਚੀ ਹਜ਼ਾਰ ਦੀ। ਚਲੋ ਨਹੀਂ ਠੀਕ ਆ, ਇੱਕ ਲੱਖ ਪੱਚੀ ਹਜ਼ਾਰ।
ਹਾਂਜੀ, ਬਹੁਤ ਚੰਗੀ ਮਹੀਂ ਹੈ ਜੀ। ਹਾਂਜੀ ਹਾਂਜੀ, ਚਲੋ ਆਪਾਂ ਇਹਨਾਂ ਦੀ ਵੀਡੀਓ ਨਹੀਂ ਪਾਉਣੀ, ਆਪਾਂ ਲੰਮੀ ਵੀਡੀਓ ਹੋ ਜਾਣੀ ਫਿਰ ਬੜੀ, ਮਾਲ ਸਾਰੇ ਦੀ ਪਾਈ।
ਆਹ। ਹਾਂਜੀ ਹਾਂਜੀ ਹਾਂ ਬਿਲਕੁਲ ਹਾਂ ਹਾਂਜੀ
ਇੱਕ, ਦੋ ਤੇ ਤਿੰਨ। ਸੰਦੀਪ ਜੀ, ਇਹਨਾਂ ਤਿੰਨਾਂ ਦੇ ਬੱਚੇ ਨਹੀਂ ਆ।
ਹਾਂ ਹਾਂਜੀ ਹਾਂਜੀ
ਇਹ ਮਹੀਂ ਵੀ ਤਾਜੀ, ਉਹ ਮੱਝ ਵੀ ਤਾਜੀ, ਤੇ ਇਹਦੀ ਦੋਵਾਂ ਮਹੀਨਿਆਂ ਦੀ ਢਾਈਆਂ ਦੀ ਗਰੰਟੀ।
ਠੀਕ ਆ
ਦੁੱਧ ਤਿੰਨਾਂ ਥੱਲੇ ਗਿਆਰਾਂ ਗਿਆਰਾਂ ਲੀਟਰ, ਠੀਕ ਜੇ?
ਠੀਕ ਆ ਹਾਂਜੀ।
ਜਿਹੜੀ ਕੋਈ ਮਰਜ਼ੀ ਲੈ ਜੇ ਪਝੱਤਰ ਹਜ਼ਾਰ ਦੀ, ਠੀਕ ਹੈ?
ਚਲੋ ਪਝੱਤਰ ਪਝੱਤਰ ਹਜ਼ਾਰ ਦੇ, ਚਲੋ ਜਾਣ ਬਿਲਕੁਲ ਬਿਲਕੁਲ ਬਿਲਕੁਲ।
ਤਿੰਨੇ ਪਝੱਤਰ ਹਜ਼ਾਰ। ਲੰਮਾ ਚੌੜਾ ਕੰਮ ਨਹੀਂ ਕਰਨਾ ਫਿਰ, ਕਿਉਂ ਵੀਡੀਓ ਬੜੀ ਲੰਮੀ ਹੋਣੀ, ਮਾਲ ਸੁੱਖਣਾ।
ਤੇ ਆਹ ਬੂਰੀ ਜੀ ਫਿਰ
ਇਹ ਬੂਰੀ ਜੇ, ਸ਼ਿੰਗਾਰ ਅੱਜ ਕੋਈ ਨਹੀਂ ਜੇ ਇੱਕ ਰੁਪਈਏ ਦਾ ਵੀ ਕੀਤਾ ਮੱਝਾਂ ਨੂੰ।
ਗੱਬਣ ਗੱਬਣ ਹੈ ਜੀ।
ਇਹ ਬੂਰੀ ਗੱਬਣ, ਖੋਲ ਬਿੰਦੇ।
ਅੱਛਾ, ਦੂਜਾ ਸੂਆ।
ਦੂਜਾ ਸੂਆ, ਬੜੀ ਝੋਟੀ ਚੰਗੀ ਆ। ਜੇ ਕਿਤੇ ਮੇਕਅਪ ਕੀਤਾ ਹੁੰਦਾ ਤਾਂ ਟੌਰਾਂ ਬਣਨੀਆਂ, ਚਲੋ
ਹਾਂ,
ਇਹ ਤੌੜੀ ਆ ਕੇ ਉਹਦੇ ਥੋੜੀ ਡਾਈ
ਕੋਈ ਨਹੀਂ ਆ। ਹਾਂਜੀ
ਟੋਰੀ ਆ, ਉਹ ਵੀ ਬੜੀ ਸੋਹਣੀ ਲੱਗੀ ਜਾਂਦੀ।
ਉਹ ਤੌੜੀ ਉਹਦੇ ਦੇਖਦੀ ਮੈਂ ਸੋਹਣੀ ਝੋਟੀ ਵੇਖ ਕੇ ਖੁੰਝ
ਹਾਂ
ਹਾਂ, ਨਹੀਂ ਖੁੰਝੀ ਨਹੀਂ ਕਿ ਗੱਲਾਂ
ਗਿਆ ਪੰਜ। ਕਿੱਡਾ ਸੋਹਣਾ ਸਿੰਘ ਕੋਲ ਲਗਾ, ਥਣ ਸੋਹਣਾ ਵਾ।
ਹਾਂ
ਇਹ ਦੇਣਾ ਕਿਸੇ ਨੇ
ਉਦਾਂ ਤੇ ਵੈਸੇ ਕਿਤੇ ਧੁੱਪ ਧੱਪ ਲੱਗਦੀ ਸੰਦੀਪ ਸਿੰਘ, ਧੋ ਧਾ ਕੇ ਪਾਉਂਦੇ ਨਾ ਮੱਝਾਂ
ਉਹਦੇ ਵਿੱਚ ਝੋਨਾ ਦੇ ਦੂ ਲੱਗ ਜਾਣਾ ਇਹ।
ਹਾਂ
ਤੇ ਫਿਰ ਗੱਲ ਬਣਨੀ। ਚਲੋ ਕੋਈ ਗੱਲ ਨਹੀਂ।
ਬਾਈ ਜੀ ਕਿੰਨਾ ਟਾਈਮ ਲੈ ਜੂ?
ਇਹਦੇ ਅੱਜ ਤਰੀਕ ਆ ਆਪਣੀ ਸਤਾਈ, ਇਹਦੇ ਤੀਹ ਨੂੰ ਦਿਨ ਪੂਰੇ ਆ।
ਸਤਾਈ। ਹਾਂਜੀ, ਤਿੰਨ ਦਿਨ ਪੂਰੇ।
ਹਾਂਜੀ, ਮਤਲਬ ਉਨੱਤੀ ਤੀਹ ਨੂੰ ਦਿਨ ਪੂਰੇ, ਦੋ ਟੀਕੇ ਕਰਾਏ ਉਹਨੇ।
ਪੰਜ ਚਾਰ ਪੰਜ ਤਾਂ ਪੰਜ ਛੇ ਨੂੰ ਫੜਿਆ ਨੇ
ਹਾਂ ਲਓ ਜੀ, ਕਰੋ ਚੈੱਕ,
ਹਾਂਜੀ
ਵਾਦੇ ਕੱਢੇ ਹੋ ਜਾਂਦੇ ਆ।
ਹੂੰ
ਪਿਓਰ ਬੋਰੀ ਬੜੀ ਟੌਪ ਦੀ।
ਬਹੁਤ ਦੀ ਮੇਰੀ ਸੜ ਗਿਆ
ਹਾਂ, ਕਿੰਨਾ ਦੁੱਧ ਕਰੂ ਬਾਈ ਜੀ ਇਹ?
ਬ ਸੰਦੀਪ ਸਿੰਘ, ਉਹ ਤੇ ਬੰਦੇ ਕਹਿੰਦੇ ਆ ਕਿ ਅਸੀਂ ਤੇਰਾਂ ਚੌਦਾਂ ਲੀਟਰ ਪਹਿਲੇ ਸੂਏ ਚ ਹੁੰਦੇ ਰਹੇ ਆ।
ਹੂੰ
ਚਲੋ ਗੱਬਣ ਮਹੀਂ ਦਾ ਆਪਾਂ ਮਤਲਬ ਕਹਿ ਸਕਦੇ ਆ ਵੀ ਮਤਲਬ ਦਿੰਦੀ ਤੇ ਆਪਾਂ ਦੱਸ ਹੀ ਸਕਦੇ ਕਿ ਇੰਨਾ ਦੁੱਧ ਦਿੰਦੀ ਹੈ। ਜੇ ਆਪਾਂ ਕਵਾਂਗੇ ਨਾ ਕਿ ਇਹ ਥੱਲੇ ਚੌਦਾਂ ਕਿਲੋ ਆ ਤੇ ਮਤਲਬ ਹਾਰੀ ਸਾਰੀ ਮਹੀਂ ਦਿੰਦੀ, ਅਸੀਂ ਤੇ ਕਹਿੰਦੇ ਵੀ ਬਾਰਾਂ ਲੀਟਰ ਮਹੀਂ ਦੁੱਧ ਦੇ ਤੇ ਬੜੀ ਵਧੀਆ, ਪਰ ਰਾਣੀ ਆ ਗੱਲ ਕਦੀ।
ਹਾਂਜੀ ਹਾਂਜੀ ਬਾਰਾਂ ਬਾਰਾਂ, ਹਾਂ ਬਿਲਕੁਲ ਬਿਲਕੁਲ ਜੀ। ਹੂੰ
ਰਾਣੀ ਆ ਦੁੱਧ ਬਾਰਾਂ ਤੋਂ ਥੋੜਾ ਥੋੜਾ ਦੁੱਧ ਬਹੁਤ ਜ਼ਿਆਦਾ ਵਧੀਆ।
ਧਿਆਨ ਹੌਲੀ ਹੌਲੀ ਧਿਆਨ।
ਰਾਮ ਰਾਮ।
ਇਹ ਰੱਖੀ ਆ ਕਿ ਬਣਾਈ ਆ ਵਾ।
ਇਹਦਾ ਬਾਜੀ ਮੁੱਲ ਫਿਰ
ਕਿੰਨੇ ਦੇ ਦਈਏ?
ਕਰ ਦੋ ਜਾਇਜ਼ ਹੀ, ਹੁਣ ਜਾਇਜ਼ ਹੀ ਨਹੀਂ ਦੱਸ ਦੋ।
ਜਿੰਨੇ ਦੀ ਕਹੋ ਦੇ ਦਾਂਗੇ। ਇੱਕ ਪੈਂਤੀ ਦੇ ਦਈਏ ਕਿ ਹੋਰ ਘੱਟ ਕਰ ਦਈਏ?
ਠੀਕ ਆ, ਕਰ ਦੋ ਹੁਣ।
ਦੋ ਹਜ਼ਾਰ ਹੋਰ ਛੱਡ ਦਿੰਦੇ, ਇੱਕ ਤੇਤੀ ਦੀ ਮਿਲੇਗੀ ਨਹੀਂ ਬਾਹਰੋਂ।
ਚਲੋ ਇੱਕ ਦੇ ਦੇ ਜੀ, ਬਸ ਠੀਕ। ਨਹੀਂ ਠੀਕ ਹੈ ਜੀ।
ਇਹ ਨਹੀਂ ਹੈ ਕਿ ਫੌਜੀ ਸਾਹਿਬ ਇੱਥੇ ਇੱਕ ਤੇਤੀ ਮੰਗਣ ਡਿਆ ਵਾ, ਏਡੇ ਕੱਦ ਦੀ ਹੋਵੇ, ਇਦਾਂ ਦਾ ਥਣ, ਕਿਹੜਾ ਥਣ?
ਹਾਂ ਹੂੰ ਸੁੰਬਾ।
ਸੁੰਬਾ ਥਣ ਕਹਿੰਦੇ ਆਪਾਂ, ਸੁੰਬਾ ਥਣ ਹੋਵੇ ਤੇ ਮੈਂ ਇੱਕ ਪੈਂਤੀ ਦੀ ਸਾਈ ਪਾ ਦੂੰਗਾ ਇਦਾਂ ਹੀ ਬਿਨਾਂ ਵੇਖੇ ਤੋਂ ਕਿਸੇ ਨੂੰ ਬਾਹਰ।
ਹਾਂਜੀ ਹਾਂ ਚਲੋ ਬਿਲਕੁਲ ਬਿਲਕੁਲ ਬਿਲਕੁਲ।
ਇਹ ਵੀ ਸੰਦੀਪ ਸਿੰਘ ਨੂੰ ਬਾਬਾ ਨਹੀਂ ਇਹਨੂੰ ਸਤਾਉਣਾ ਮੈਨੂੰ ਇਦਾਂ ਹੀ। ਇਹ ਇੱਕ ਤੀਹ ਦੀ ਬਾਰਾਂ ਕਿਲੋ ਦੁੱਧ ਦਾ ਬੱਚਾ ਆੜਾ ਕੁੱਚਾ ਥੋੜਾ ਜਿਹਾ ਰਹਿਣ ਦਿੰਦੇ ਇਹਨੂੰ, ਬੱਜੀ ਵਿਚਾਰੀ ਨੂੰ, ਸਾਨੂੰ ਦੁੱਧ ਦੱਧ ਵੀ ਚਾਹੀਦਾ।
ਅੱਛਾ ਚਲੋ ਠੀਕ ਆ, ਠੀਕ ਆ ਬਸ। ਆ ਨੀਲੀ ਜੀ।
ਆ ਰਾਣੀ ਆ।
ਇਹ ਸੰਦੀਪ ਖੋਇਆ ਦੂਜਾ ਖੋਲੀ ਪਿੰਦੇ, ਬੜੀ ਕੱਟੀ ਚੰਗੀ ਜੇ, ਦੋਂਦੀ ਕੱਟੀ ਐ, ਪਹਿਲਣ, ਅੱਠ ਲੀਟਰ ਸਟਾਰਟਿੰਗ ਬੋਲਾ ਥੱਲੇ, ਚੋਣ ਇੱਕ ਨੰਬਰ।
ਹਾਂਜੀ ਅੱਛਾ ਜੀ,
ਉਹ ਮਾੜਾ ਜਿਹਾ ਡੋਕਾ ਕਿਤੇ ਰਹਿ ਗਿਆ ਲੱਗਦਾ, ਥਣ ਛੋਟਾ, ਪਰ ਛੋਟਾ ਨਹੀਂ ਹੋਏਗਾ।
ਠੀਕ ਠੀਕ। ਹਾਂਜੀ ਹਾਂਜੀ ਹਾਂ
ਜਿਹੜੀ ਗੱਲ ਆਪਾਂ ਕਵਾਂਗੇ ਉਹ ਨਿਕਲੇਗੀ, ਠੀਕ ਨੇ?
ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਾਂ ਸੰਧੂ ਸਾਹਿਬ ਦਾ ਬਹੁਤ ਜ਼ਿਕਰ ਕਰਦੇ ਆ, ਉਹ ਤਸੱਲੀ ਕਰਾਉਂਦਾ, ਆਪਾਂ ਵੀ ਤਸੱਲੀ ਕਰਾ ਕਰਦੇ ਆ ਕਿ ਸਾਡਾ ਗੋਤ ਇੱਕ ਆ, ਉਹਦਾ ਵੀ ਸੰਧੂ, ਸਾਡਾ ਵੀ ਸੰਧੂ, ਐ ਤਸੱਲੀ ਕਰਾਵਾਂਗੇ।
ਹਾਂ ਬਸ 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 ਬਸ।
ਜੇ ਬੰਦਾ ਕਹੂ ਨਾ ਵੀ ਜੇ ਤੁਪਕਾ ਵੀ ਦੁੱਧ ਘੱਟ ਨਿਕਲੇ, ਉਹ ਵੀ ਨਹੀਂ ਨਿਕਲੂਗਾ, ਠੀਕ ਨੀ?
ਹਾਂਜੀ ਹਾਂ।
ਆਪਾਂ ਇਹ ਨਹੀਂ ਵੀ ਦਾ ਦਾ ਮਾਰੀ ਮਾਰਨ ਵਾਲਾ ਸੌਦਾ ਆਪਣੇ ਕੋਲ ਹੈ ਹੀ ਨਹੀਂ।
ਸੰਧੂ ਸਾਹਿਬ ਨਾਲੇ ਘੋੜੇ, ਸੰਧੂ ਸਾਹਿਬ ਘੋੜੀ ਨੇ ਵਿਸ਼ੇਰੇ ਦਿੱਤੀ ਆ, ਵਧਾਈ ਆ ਨਾ ਪਾਲਟੀ।
ਹਾਂ, ਵਧਾਈਆਂ ਬਣੀਆਂ, ਵਧਾਈਆਂ ਸੰਧੂ ਸਾਹਿਬ ਵੱਲ ਬਹੁਤ ਬਣੀਆਂ ਵਾ, ਤੇ ਕੋਈ ਨਹੀਂ ਟਾਈਮ ਕੱਢ ਕੇ ਆ ਵਿਸ਼ੇਰੀ ਆ ਗਈ ਆ।
ਹਾਂ ਅੱਗੇ ਚਲੋ ਵਿਸ਼ੇਰੇ ਆਏ ਹੈ ਕਿ ਵਿਸ਼ੇਰੇ ਦਿੱਤੀ ਆ ਤੇ ਹਾਂ ਵਾਹ ਜੀ ਵਾਹ ਵਾਹ, ਬਿਲਕੁਲ ਬਿਲਕੁਲ ਜੀ।
ਚਲੋ ਮਹਾਰਾਜ ਸੁੱਖ ਰੱਖੇ, ਤੰਦਰੁਸਤੀ ਬਖਸ਼ੇ। ਬੰਦਾ ਵੀ ਚੰਗਾ ਜੀ, ਹਾਂਜੀ, ਚੰਗਾ ਖਰਾ ਬੰਦਾ।
ਆ ਜਾਓ ਜੀ।
ਸੋਹਣੀ ਝੋਟੀ ਆ।
ਨਹੀਂ, ਕੋਈ ਗੱਲ ਨਹੀਂ, ਤੇਰੀ ਗੱਲ ਨਹੀਂ। ਮੁੱਲ ਵੀ ਥੋੜਾ ਵਾ, ਛੋਟਾ ਛੋਟਾ ਮੁੱਲ ਦੇਣਾ।
ਹਾਂਜੀ ਹਾਂ,
ਸੰਦੀਪ ਸਿੰਘ ਕਿੰਨੇ ਦੇ ਦਈਏ?
ਬਸ ਜਾਨ ਨੂੰ ਮੁੱਲ ਛੋਟੇ ਛੋਟੇ ਰੱਖੇ ਨੇ ਜੀ।
ਬਿਆਸੀ ਹਜ਼ਾਰ ਦੀ ਸਿਰਫ।
ਚਲੋ ਠੀਕ ਆ, ਬਿਲਕੁਲ ਬਿਲਕੁਲ ਜਾਇਜ਼ ਜਾਇਜ਼ ਭਾਜੀ।
ਠੀਕ ਹੈ ਨਾ, ਜਾਇਜ਼ ਹੈ ਨਾ ਮੁੱਲ? ਅੱਜ ਤੇ ਮੀਂਹ ਵਾਲੇ ਆਫਰ ਆ, ਬਾਰਿਸ਼ ਵਾਲੇ ਆਫਰ ਆ ਅੱਜ।
ਹਾਂ, ਆ ਤਾਂ ਮੀਂਹ ਵਾਲਾ ਆਫਰ ਹੀ ਆ, ਬਾਹਰ ਚਲੇ ਆਫਰ, ਸਹੀ ਗੱਲ ਤੁਹਾਡੀ।
ਚਲੋ
ਹਾਂ ਚਲ
ਉਹ ਇਹ ਕਰਕੇ ਹੁਣ ਮੈਂ ਦੇਣਾ ਮੰਗੇ ਦਾ
ਹਾਂ,
ਮੰਗਾ ਫੌਜੀ।
ਕੋਈ ਨਹੀਂ।
ਤੇ ਆਹ ਬਾਈ ਜੀ।
ਇਹ ਸੰਦੀਪ ਸਿੰਘ
ਇਤਨੇ ਖੋਲ ਲਿਖਾ ਐ ਖੋਲੇ ਨੂੰ
ਤੁਹਾਡੇ ਹੁੰਦੇ ਮਾੜਾ ਜਿਹਾ ਬੰਦੇ ਨਾਲ ਸੌਦਾ ਆਇਆ ਸੀ ਤੇ ਉਹ ਮਤਲਬ ਥੋੜੇ ਪੈਸਿਆਂ ਤੋਂ ਚਲੋ ਭਰਾ ਹੀ ਆਪਣਾ, ਕੋਈ ਨਹੀਂ।
ਹਾਂਜੀ ਹਾਂ,
ਇੱਧਰ ਗਿਆ ਉਹ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ। ਤੇ ਖੋਲਦੇ ਬੰਦੇ, ਮਹੀਂ ਬੜੀ ਚੰਗੀ ਆ, ਬਾਰਾਂ ਲੀਟਰ ਥੱਲੇ ਦੁੱਧ ਆ। ਆਹ ਵੇਖੋ ਧਾਰਾਂ ਵੱਜੀਆਂ।
ਅੱਛਾ ਬਾ ਹਾਂ ਬਾਹਰ ਹਾਂ ਉਹਨੇ ਆਏ ਸੀ ਜੀ।
ਹਾਂਜੀ ਹਾਂਜੀ, ਧਾਰਾਂ ਵੱਜੀਆਂ
ਹਾਂਜੀ।
ਉਹ ਦੋ ਪੈਸੇ ਇਹ ਰੋਂਦੇ ਆ ਮਾਰਦੇ ਸੀ ਨਾ
ਤੁਹਾਡੇ ਹੁੰਦੇ ਹੀ।
ਹੂੰ
ਤਾਂ ਝਾਗਾ ਪੈਸੇ ਦੇ।
ਹੂੰ
ਬਹੁਤ ਸੁਥਰੀ ਮਹੀਂ ਆ।
ਕਿੰਨੇ ਦਾ- ਬੱਚਾ ਕਿਹੜਾ ਜੀ?
ਆਹ ਵੇਖੋ ਬੱਚਾ ਤਾਜੀ ਤਾਜੀ, ਅੱਠਾਂ ਦਿਨਾਂ ਦਾ, ਅੱਠਾਂ ਦਿਨਾਂ ਦਾ ਬੱਚਾ।
ਅੱਛਾ ਕੱਟੀ। ਹਾਂ, ਕਿੰਨਾ ਕਰ ਦੂ ਬਾਜੀ ਦੁੱਧ ਜੀ ਇਹਨੂੰ?
ਐ ਟਾਈਮ ਤੇ ਗਿਆਰਾਂ ਲੀਟਰ,
ਉਹ ਵੇ ਵਧੀਆ
ਹਾਂਜੀ ਬਿਲਕੁਲ, ਵੱਡੀ ਮੈਂ ਪੂਰੀ ਜੀ।
ਐ ਟਾਈਮ ਤੇ ਗਿਆਰਾਂ ਲੀਟਰ,
ਹੂੰ ਆ ਜਾਓ ਜੀ।
ਗਿਆਰਾਂ ਲੀਟਰ ਐ ਟਾਈਮ ਤੇ।
ਠੀਕ ਆ,
ਠੀਕ ਜੇ। ਚੋਣ ਚਾਣ ਬਹੁਤ ਵਧੀਆ ਮਹੀਂ ਦੀ ਪਲੀ ਜੁੜੀ ਆ।
ਲੱਗਦਾ ਨਾ।
ਇੱਕ ਲੱਖ ਤੇ ਵੀਹ ਹਜ਼ਾਰ ਦੀ ਮਹੀਂ ਦੇ ਦਾਂਗੇ, ਛੋੜ ਇੱਕ ਹਜ਼ਾਰ ਰੁਪਇਆ ਕਰ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੀ। ਚਲੋ ਠੀਕ ਆ, ਬਿਲਕੁਲ।
ਹਾਂਜੀ ਚਲੋ ਮਾਲ ਹੁਣ ਵੈਸੇ ਬਾਜ਼ਾਰ ਹੀ ਆ, ਹਰ ਬੰਦੇ ਨੂੰ ਰੁਪਈਏ ਲਾ ਕੇ ਮਿਲ ਡਿਆ ਵਾ ਆਮ।
ਲਓ ਜੀ। ਹਾਂਜੀ ਹਾਂਜੀ,
ਮਤਲਬ ਚਲੋ ਸਾਰੇ ਸਾਡੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੇ, ਤਕੜੇ ਤੇ ਵਧੀਆ ਵਪਾਰੀ ਆ, ਹਰ ਹੀ ਸਾਰੀ ਬੰਦੇ ਨੂੰ ਮਾਲ ਨਹੀਂ ਜੀ ਮਿਲਣ ਡਿਆ ਉਸ ਤਰ੍ਹਾਂ।
ਹਾਂ ਹਾਂ, ਨਹੀਂ ਮਿਲਦਾ ਬਾਈ, ਔਖਾ ਪਿਆ ਜੀ।
ਜਿਹੜਾ ਬੰਦਾ ਕਹਿੰਦਾ ਕਿ ਮੈਂ ਵੀ ਮਤਲਬ ਜਾ ਕੇ ਤੇ ਸੱਚੇ ਅੱਖਾਂ ਮੀਟ ਕੇ ਮੱਝ ਫੜ ਦੂੰਗਾ, ਨਹੀਂ ਮਿਲਣੀ।
ਨਾ ਨਾ,
ਆ ਦੋ ਚਾਰ ਦਿਨ ਮੀਂਹ ਦਾ ਖੇਡ ਆ ਜਿਹੜਾ ਮਤਲਬ ਮਾਲ ਮਿਲਣ ਡਿਆ ਵਾ।
ਲੰਗਰ ਦੀ ਮਤਲਬ ਗੱਲ ਕੋਈ ਹੈਗੀ।
ਸੰਦੀਪ ਸਿੰਘ ਅੱਜ ਆਪਾਂ ਥੋੜੀ ਜਿਹੀ ਤਿਆਰੀ ਘੱਟ ਕੀਤੀ, ਚਲੋ ਕੋਈ ਨਹੀਂ, ਮਹਾਰਾਜ ਸੁੱਖ ਰੱਖੇ।
ਇਹ ਵੀ ਸੂਈ ਹੈ ਜੀ।
ਪੰਦਰਾਂ ਲੀਟਰ ਮੇਰੀ ਮਹੀਂ ਥੱਲੇ ਦੁੱਧ ਜੇ ਤੇ ਚਵਾਈ ਇੱਕ ਨੰਬਰ ਹੈ।
ਅੱਛਾ
ਤੇ ਬੱਚਾ ਇਹਦਾ ਇੱਥੇ ਪਿੱਛੇ ਬੱਚਾ, ਉਹ ਵੇਖੋ ਕੱਟਾ, ਤਾਜ਼ਾ ਬੱਚਾ।
ਆ ਬੱਚਾ ਕਿਹੜੇ ਮਹੀਨਾ ਵਾ?
ਇਹ ਨਹੀਂ ਇਹਦਾ ਨਹੀਂ, ਇਹ ਕੱਟੀ, ਇਹ ਵੀ ਪਾ ਦੇਣੀ ਵੀਡੀਓ ਤੇ ਪਾ ਦੇ।
ਲਓ ਜੀ।
ਇਹ ਪੌੜੀ ਆ ਇਹਦਾ ਹੀ ਜ਼ਿਆਦਾ ਕੀ ਇਹਦਾ ਬੱਚਾ
ਚਲ ਕੋਈ ਨਹੀਂ, ਅੱਜ ਆਫਰ ਦੇ ਦਾਂਗੇ ਕਿਸੇ ਨੂੰ।
ਹਾਂ
ਹੌਲੀ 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 ਬਿੰਦੇ, ਹੌਲੀ ਹੌਲੀ
ਉਹ ਤੇ ਸਾਨੂੰ ਵੀ ਦੇ ਦਿਓ
ਹੌਲੀ, ਧਿਆਨ ਧਿਆਨ।
ਸੰਧਿਆ ਐ ਚੰਗੀ ਤਰ੍ਹਾਂ ਐ ਤਸੱਲੀ ਨਾਲ
ਆਪਣਾ।
ਨਹੀਂ ਹਾਂ ਨਹੀਂ, ਦੁੱਧ ਦੁੱਧ ਵਾਲੀ ਮੈਂ ਜੀ।
ਜੇ ਕੈਮਰਾ ਮਾਰੀ ਮਹੀਂ ਦੇ। ਸੰਦੀਪ ਸਿੰਘ ਮਤਲਬ ਇੱਕੋ ਹੀ ਆ ਵੀ ਤੇਲ ਦੀ ਕਮੀ ਰਹਿ ਗਈ ਅੱਜ ਲੱਗਣ ਵਾਲੀ, ਬਾਕੀ ਨਹੀਂ ਕੋਈ ਢਿੱਲ ਮਹੀਂ ਚ ਕਿਸੇ ਵੱਲੋਂ।
ਬਸ ਬਸ ਬਸ।
ਹਾਂਜੀ
ਹੂੰ
ਵੇਖ ਕੁੜੀ
ਇਹਦੇ ਬ- ਬ- ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਬਾਹਰ ਕੱਢ ਦੇ ਇਹਨੂੰ। ਅੱਜ ਤੇਰਾਂ ਦਿਨ ਮਹੀਂ ਸੂਈ ਨੂੰ ਹੋ ਗਏ ਭਾਜੀ।
ਅੱਛਾ
ਹਾਂਜੀ ਕੋਈ ਨਹੀਂ, ਵੱਜੀ ਜਾਣ।
ਆ ਜਾਓ ਜੀ।
ਡੱਕ ਦੇ। ਕੋਈ ਇੱਕ ਨਿੱਕੇ ਪੈਸੇ ਦੀ ਕਮੀ ਵਾਲਾ ਕੰਮ ਨਹੀਂ ਮਹੀਂ ਦੇ ਵਿੱਚ ਹੈਗਾ।
ਹੂੰ।
ਬਸ ਇੰਨਾ ਵੀ ਅੱਜ ਅਸੀਂ ਹਮ ਮਤਲਬ ਹੰਬਿਆਂ ਵਾਲਾ ਕੰਮ ਲਾ ਲਓ ਵੀ ਨੱਥ ਨਹੀਂ ਕੱਢੀ ਮਹੀਂ ਦੀ ਅਸੀਂ। ਆਪਾਂ ਇੱਥੋਂ ਮਹੀਂ ਲਈ, ਜੇ ਕਹਿੰਦੇ ਨਾ ਵੀ ਇੱਧਰ ਦੀਆਂ ਮੱਝਾਂ ਨੂੰ ਦੁੱਧ ਦਿੰਦੀਆਂ,
ਇਹ ਉੱਤਰ ਨਹੀਂ ਕੀਤਾ ਉਹਨੇ।
ਹਾਂਜੀ ਹਾਂਜੀ, ਸਭ ਦਿੰਦੀ ਜੀ, ਦਿੰਦੀਆਂ ਕਿਉਂ ਨਹੀਂ ਹੈ ਜੀ, ਚੰਗੀ ਮੈਂ ਵਾ, ਦੁੱਧ ਵਾਲੀ ਮੱਝ ਆ ਜੀ।
ਭਾਜੀ ਦਿੰਦੀਆਂ ਜੇ ਇੱਧਰ ਦੀਆਂ ਮੱਝਾਂ ਦੁੱਧ। ਅਸੀਂ ਕਹਿੰਦੇ ਆ ਵੀ ਉੱਧਰ ਦੀ ਲਿਆਓ ਤੇ ਦਿੰਦੀ ਆ।
ਹਾਂ
ਮੈਂ ਵੇਖਣਾ ਲੋਕ, ਮਤਲਬ ਕਹਿਣਾ ਨਹੀਂ, ਛੋਟੀਆਂ ਛੋਟੀਆਂ ਵੀਡੀਓ ਵੇਖਣਾ ਮੈਂ ਕਈਆਂ ਬੰਦਿਆਂ ਦੀਆਂ, ਇੰਨੀ ਕੁ ਚੱਡੀ ਹੁੰਦੀ ਮੁੱਠ ਜਿੰਨੀ।
ਹਾਂਜੀ ਹਾਂ ਹਾਂਜੀ ਹਾਂ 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 ਬਿਲਕੁਲ।
ਹਾਂਜੀ, ਇਹ ਥੱਲੇ ਤੇਰਾਂ ਕਿਲੋ ਆਹ ਵਾ, ਚੌਦਾਂ ਪੰਦਰਾਂ ਲੀਟਰ ਵਾਲੀ, ਠੀਕ ਜੇ। ਜੇ ਥੱਲੇ ਇੱਕ ਨਿੱਕੀ ਜਿਹੀ ਚੱਡੀ ਹੈ ਚੌਦਾਂ ਕਿਲੋ, ਚੌਦਾਂ ਕਿਲੋ ਦਿੰਦੀ ਕੋਈ ਨਹੀਂ। ਮੈਂ ਵੇਖਣਾ ਬੰਦੇ ਬਹੁਤ ਇੱਥੇ ਮੇਰੇ ਕੋਲ ਗਾਹਕ ਆਉਂਦੇ, ਕਸਟਮਰ ਆਣ ਕੇ ਬੜੇ ਚੀਕਾਂ ਮਾਰਦੇ ਆ ਜੀ, ਉਹਨੇ ਮੇਰੇ ਨਾਲ ਧੱਕਾ ਕਰ ਲਿਆ, ਇੰਨਾ ਦੁੱਧ ਦੱਸਿਆ ਸੀ।
ਹਾਂ ਹਾਂਜੀ ਹਾਂ,
ਹਾਂ, ਅਸੀਂ ਕਹਿੰਦੇ ਆਪਣਾ ਕੰਡਾ ਲਿਆ ਕੇ ਆਓ ਨਾਲ।
ਕੰਡਾ ਲੈ, ਬਿਲਕੁਲ ਬਿਲਕੁਲ ਜੀ।
ਕੰਡੇ ਨੇ ਸਾਡਾ ਲਿਹਾਜ਼ ਨਹੀਂ ਕਰਨਾ, ਆਪਣਾ ਕੰਡਾ ਲਿਆ ਕੇ ਆਓ।
ਹਾਂ
ਆਪਾਂ ਬੱਚੇ ਨੂੰ ਨਾ ਛੱਡਣ ਤੇ ਕੰਡੇ ਨਾਲ ਦੁੱਧ ਮਿਲਣ, ਬੱਚੇ ਨੂੰ ਨਾ ਛੱਡਣ ਤੇ ਕੰਡੇ ਨਾਲ ਦੁੱਧ ਮਿਲਣ ਤੇ ਚੌਦਾਂ ਕਿਲੋ ਬਣਾ ਕੇ ਦੇਵਾਂਗੇ ਆਪਾਂ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਉਦਾਂ ਐਵੇਂ ਹਵਾ 'ਚ ਕਹਿਣਾ ਵੀ ਹਾਂ ਜੀ ਮੇਰੀ ਤੇਰਾਂ ਕਿਲੋ ਬਾਰਾਂ ਕਿਲੋ, ਉਹ ਕੰਮ ਨਹੀਂ ਕਰਨਾ।
ਉਹ ਵੀ ਖੁੱਲਦੀ ਆ।
ਚੱਲ ਖੋਲ ਲਓ, ਨਹੀਂ ਖੋਲਣ ਲੱਗਾ ਤੇ
ਇਹਦਾ ਮੁੱਲ ਜੀ ਫਿਰ?
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ, ਕਿਸੇ ਨੇ ਨਹੀਂ ਦੇਣੀ ਬਾਹਰੋਂ।
ਚਲੋ ਠੀਕ ਆ। ਹਾਂ
ਪੰਦਰਾਂ ਲੀਟਰ ਬਣਾ ਦੇ ਤੇ ਡੇਢ ਲੱਖ ਰੁਪਈਆ ਦਊਂ ਮੈਂ।
ਠੀਕ ਆ।
ਮੇਰੀ ਥੱਲੇ ਚੌਦਾਂ ਕਿਲੋ ਆ ਨਾ, ਤੇ ਆਪਾਂ ਰੁਪਈਆ ਵੀ ਦਸ ਹਜ਼ਾਰ ਵੱਧ ਦੇਵਾਂਗੇ।
ਹਾਂ
ਤੇ ਸੂਆ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦਾ, ਤੇ ਚੱਲ ਦੂਜਾ ਵਾ।
ਬਿਲਕੁਲ ਬਿਲਕੁਲ।
ਇਹ ਨਹੀਂ ਅਸੀਂ ਆਪਣੀ ਮਹੀਂ ਦੇ ਪੈਸੇ ਮੰਗਦੇ ਤੇ ਕਿਸੇ ਦੀ ਲਵਾਂ, ਕਿਸੇ ਦੀ ਦੇ ਵੀ ਲਵਾਂਗੇ ਆਪਾਂ, ਠੀਕ ਨਹੀਂ।
ਹਾਂ ਨਾ ਕਿ ਕਿਸ ਦੇ ਵੀ ਲਾਵਾਂਗੇ, ਬਿਲਕੁਲ ਬਿਲਕੁਲ।
ਇਹ ਨਹੀਂ ਗੱਲ ਹੋ ਗਈ ਵੀ ਆਪਣੀ ਦੇ ਮੰਗਣ ਨੇ ਤੇ ਦੂਜੇ ਦੇ ਲਾਉਣੇ।
ਹਾਂ
ਇੱਕ ਮੈਂ ਵੈਸੇ ਭਰਾਵਾਂ ਵੀਡੀਓ ਮਤਲਬ ਰਿਕੁਐਸਟ ਹੀ ਹੈ ਮੇਰੀ ਕਿ ਜਿਹੜਾ ਮਾਲ ਵੇਚਦੇ ਨਾ ਵੀਡੀਓ 'ਚ, ਮੁੱਲ ਉਹ ਪਾਇਆ ਕਰੋ ਜਿਹੜੇ ਲੈਣੇ ਰੁਪਈਏ, ਦੋ ਚਾਰ ਹਜ਼ਾਰ ਰੁਪਈਏ ਦਾ ਵੱਧ ਰੱਖ ਕੇ, ਕਿਉਂਕਿ ਜਦੋਂ ਆਪਾਂ ਕਿਸੇ ਘਰ ਚੋਂ ਮਹੀਂ ਲੈਣ ਜਾਂਦੇ ਨਾ ਤੇ ਅਗਲਾ ਸਵਾਲ ਰੱਖਦਾ, ਯਾਰ ਤੁਸੀਂ ਤੇ ਡੇਢ ਲੱਖ ਮੰਗਣ ਦੇ ਹੋ।
ਹਾਂਜੀ, ਲੈਣੇ ਬਸ ਬਸ। ਹਾਂ ਹਾਂ,
ਪੈਸੇ ਓਨੇ ਮੰਗੋ ਜਿੰਨੇ ਲੈਣੇ ਆ ਵੀਡੀਓ 'ਚ।
ਜਿਹਨੇ ਲੈਣੇ ਆ ਲੈਣੇ ਆ, ਬਸ ਬਸ, ਬਿਲਕੁਲ ਬਿਲਕੁਲ।
ਵੀਡੀਓ ਦਾ ਮਤਲਬ ਅਸਲ 'ਚ ਇਹ ਆ ਕਿ ਜਾਇਜ਼ ਮੁੱਲ ਮੰਗੋ ਤੇ ਵੇਚ ਕੇ ਪਰੇ ਕਰੋ।
ਹਾਂਜੀ ਹਾਂ ਬਿਲਕੁਲ।
ਆਪਾਂ ਜਿਹੜਾ ਮੁੱਲ ਮੰਗਣ ਦੇ ਜਾਇਜ਼ ਮੰਗਣ ਦੇ ਆ।
ਹਾਂ ਜਾਇਜ਼ ਮੰਗ।
ਜੇ ਮੰਨ ਲਓ ਬਾਹਰ ਆ ਨਾ ਕਿਸੇ ਦੀ ਚੌਦਾਂ ਪੰਦਰਾਂ ਲੀਟਰ ਵਾਲੀ, ਅਸੀਂ ਲਵਾਂਗੇ ਡੇਢ ਲੱਖ ਰੁਪਈਆ ਦੇਵਾਂਗੇ।
ਹੂੰ ਸਹੀ ਗੱਲ ਹੈ ਜੀ।
ਪਰ ਇਹ ਜਦੋਂ ਹੁੰਦੀ ਤਿੰਨ ਕਿੱਲੋ ਵਾਲੀ ਆ, ਉਹ ਇੱਕ ਵੀਹ ਮੰਗਦੇ। ਜਦੋਂ ਕਿਸੇ ਦੇ ਘਰ ਜਾਈਏ ਅਗਲਾ ਕਹਿੰਦਾ ਵਾ ਕੱਲ ਤੇ ਤੁਸੀਂ ਡੇਢ ਮੰਗਣ ਦੇ ਹੋ।
ਹਾਂ ਸਹੀ ਸਹੀ, ਐਂ ਹੀ ਹੈ ਜੀ, ਜਾਇਜ਼ ਮੁੱਲ ਮੰਗ।
ਜਾਇਜ਼ ਮੁੱਲ ਮੰਗੋ, ਮਾਲ ਦਾ ਮੁੱਲ ਮੰਗੋ, ਦੁੱਧ ਵਾਲੇ ਮੀਂਹ ਦਾ ਦੁੱਧ ਵਾਲਾ ਮੁੱਲ ਮੰਗੋ, ਖੋਲੇ ਵਾਲਾ ਖੋਲਾ ਮੰਗੋ।
ਬਿਲਕੁਲ ਖੋਲੇ ਭੈਣ।
ਉਹ ਇੱਥੇ ਫਰਕ ਪੈਂਦਾ ਵਾ ਆ ਕੇ ਨਾ, ਥੋੜਾ ਫਰਕ ਪੈਂਦਾ ਵਾ, ਵੱਟ
ਹੂੰ ਹਾਂਜੀ, ਲੈ ਆ ਬੰਦੇ,
ਹੂੰ
ਪਾਉਣਾ ਕਈ ਕੰਮ ਕਰਨੇ, ਉਹਦਾ ਫਰਕ ਪੈਣਾ ਹੀ ਪੈਣਾ ਵਾ।
ਆ ਜਾ।
ਹਾਂ ਲੈ ਆ, ਥੋੜੀ ਜਿਹੀ ਤੋਰ ਕੇ ਇੱਥੋਂ ਲੱਗ ਗਈ।
ਇਹ ਵੀ ਤਾਜ਼ੀ ਸੂਈ ਹੈ ਜੀ?
ਇਹ ਵੀ ਤਾਜੀ ਸੂਈ ਮੱਝਾਂ।
ਅੱਛਾ,
ਸਾਡੀ ਵੀਡੀਓ ਲੰਮੀ ਹੋ ਜਾਣੀ ਹੈ ਨਾ ਭਾਈ, ਰਿਕੁਐਸਟ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ
ਚਲੋ ਅੱਛਾ, ਕੋਈ ਗੱਲ ਨਹੀਂ। ਚਲੋ
ਪਤਾ ਨਾ, ਬਾਕੀ ਮਈਆਂ ਮਈਆਂ ਬਾਈਕ ਹਰ ਵਾਰ ਖੜੀਆਂ ਰਹਿੰਦੀਆਂ ਇੱਥੇ, ਕੋਈ ਚੱਕਰ ਨਹੀਂ। ਤੇ ਦੁੱਧ ਬਾਜੀ ਕਿੰਨਾ?
ਨਹੀਂ ਮੱਝਾਂ ਸੀ ਦਸ ਲੀਟਰ ਦੁੱਧ।
ਠੀਕ ਆ,
ਚੱਲ ਵੀ ਥੋੜੀ ਜਿਹੀ ਤੋਰ ਕੇ ਲੈ ਆ।
ਇੱਥੇ ਘੁਮਾ ਲੈ ਜੀ।
ਚਵਾਈ ਇੱਕ ਨੰਬਰ ਦੀ,
ਲਾਗੋ ਘੁਮਾ ਲਾ, ਘੁਮਾ ਲਾ ਇੱਥੇ।
ਹਾਂ ਠੀਕ ਆ, ਦਸ ਕਿਲੋ ਦੁੱਧ ਹੁਣ ਹੈਗਾ ਜੀ।
ਦਸ ਕਿਲੋ ਦੁੱਧ, ਚੋਣ ਇੱਕ ਨੰਬਰ ਦੀ ਤੇ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਇੱਕ ਲੱਖ ਪੰਜ ਹਜ਼ਾਰ, ਚਲੋ ਠੀਕ ਆ, ਬਸ ਠੀਕ ਆ, ਚਲੋ
ਹਾਂਜੀ, ਛੋੜ ਹੀ ਕਰੂੰਗਾ ਦੋ ਸੌ ਰੁਪਈਆ। ਹਾਂਜੀ, ਇੱਕ ਛੋਟੀ ਜਿਹੀ ਕੱਟੀ ਵੀ ਪਾ ਦਈਏ ਵੀਡੀਓ 'ਚ ਅੱਜ,
ਪਾ ਦਿਓ ਜੀ, ਪਾ ਦਿਓ, ਪਾ ਦਿਓ।
ਉਹ ਲੈ ਖੋਲਣਾ ਪਰ ਛੱਡ ਛੱਡ ਛੱਡ।
ਲਾਸਟ ਆਫਰ। ਚੱਲ ਅੱਛਾ, ਕੋਈ ਗੱਲ ਨਹੀਂ।
ਚਲੋ ਇਹ ਮੈਂ ਨਾਲ ਦੇ ਨਾਲ ਕਿੱਦਾਂ ਲਿਖ ਦਿੰਦੇ ਆ।
ਸੁਨੀਸ਼ਾ ਆ ਕੱਟੀ ਆ,
ਹਾਂਜੀ
ਇਹ ਕ- ਮੱਝਾਂ ਆਪਾਂ ਦਿੱਤੀਆਂ ਸੀ ਟਾਂਡੇ, ਤੇ ਉਹਨਾਂ ਕੋਲ ਨਾ ਮਤਲਬ ਉਹਨਾਂ ਨੇ ਜਥੇਦਾਰ ਨੇ ਵੀਡੀਓ ਪਾਈ ਕਿ ਮੇਰੇ ਹੱਥ ਸੁੱਜ ਜਾਂਦੇ, ਮੇਰੇ ਕੋਲ ਮੱਝਾਂ ਚੋਈਆਂ ਜਾਂਦੀਆਂ, ਮੈਂ ਗਾਵਾਂ ਰੱਖਣੀਆਂ।
ਹੂੰ ਹੂੰ
ਆਪਾਂ ਤਿੰਨੇ ਮੱਝਾਂ ਉਹਦੇ ਕੋਲ ਮੱਲ ਲੈ ਲਈਆਂ ਤੇ ਉਹ ਕਹਿੰਦਾ ਕੱਟੀ ਵੀ ਨਾਲੇ ਭੇਜਦਾ, ਮੈਂ ਭੇਜ ਦੋ। ਮੱਝਾਂ ਆਪਾਂ ਦੇ ਦਿੱਤੀਆਂ ਤੇ ਕੱਟੀ ਰਹਿ ਗਈ ਆ, ਤੇ ਜਿੰਨੇ ਪੈਸੇ ਆਖੋਗੇ ਦੇ ਦਾਂਗੇ।
ਹੂੰ ਚਲੋ।
ਹਰ ਸਾਲ ਆਫਰ ਹੁੰਦਾ ਸਾਡਾ, ਆਪਾਂ ਇਹੋ ਸਾਲ ਹੀ ਆਫਰ ਕਰ ਦਈਏ।
ਚਲੋ ਠੀਕ ਆ।
ਠੀਕ ਹੈ।
ਬਿਲਕੁਲ ਬਿਲਕੁਲ ਜੀ।
ਸਿਰਫ ਤੇ ਸਿਰਫ ਅੱਠ ਹਜ਼ਾਰ ਦੀ
ਅੱਠ ਹਜ਼ਾਰ, ਚਲੋ ਨਹੀਂ ਠੀਕ ਹੈ।
ਮਿਲੇਗੀ ਨਹੀਂ ਅੱਠ ਦੀ ਬਾਹਰੋਂ।
ਹੂੰ, ਨਹੀਂ ਬਿਲਕੁਲ ਸਹੀ ਗੱਲ।
ਨਹੀਂ ਮਿਲਣੀ।
ਹੂੰ
ਪੰਜ ਚਾਰ ਹਜ਼ਾਰ ਦਾ ਬੱਚਾ ਦੇਣ ਦੇ ਲੇਲਾ ਜਿਹਾ ਛੋਟਾ ਜਿਹਾ।
ਹਾਂ, ਲੈ ਲੈ ਬਿਲਕੁਲ।
ਹਾਂਜੀ, ਜਾਨਵਰ ਉਤਾ ਹੈਗਾ, ਅੱਜ ਮੈਂ ਦੇਤਾ ਤੇਰੇ ਇਹਨੂੰ ਵੀਡੀਓ 'ਚ ਬਣਾਇਆ ਦਿਖਾਇਆ ਓਏ।
ਤੂੰ ਵੀ ਪਾ ਦੇ, ਕੋਈ ਨਹੀਂ ਪਾ ਦੇ,
ਨਹੀਂ
ਵੇਖ ਗਿਆ ਜੀ, ਵੇਖ ਗਿਆ।
ਜਾਣਦੇ ਹੋ, ਇਹਨੂੰ ਵੀ ਜਾਣਦੇ ਹੋ।
ਦੇਤਾ ਅੱਜ, ਦੇਤਾ ਅੱਜ, ਬੜੀ ਨਸਲ ਵਾਲਾ ਬੱਕਰਾ ਸੀ, ਦੇਤਾ ਤਾਂ।
ਅੱਛਾ। ਹਾਂ,
ਹਾਂਜੀ, ਚਲੋ ਕੋਈ ਨਹੀਂ, ਚਲੋ ਜੀ, ਇੰਨੀਆਂ ਬੇਨਤੀਆਂ,
ਇਹ ਤੀਰਾ ਉਹਨੇ ਪਤਾ ਕਰਿਆ।
ਚਲੋ ਬਿਲ ਹਾਂਜੀ,
ਸਾਡੀ ਵੀਡੀਓ ਬਹੁਤ ਲੰਮੀ ਹੋ ਗਈ ਆ। ਤੇ ਫੋਨ ਨੰਬਰ ਨੜਿਨਵੇਂ ਇੱਕ ਸੌ ਉਨਾਹਠ ਅਠਾਸੀ ਤਿੰਨ ਛਿਆਸੀ, ਅਠਾਨਵੇਂ ਪਚਵੰਜਾ ਛਿਆਹਠ ਸੌ ਪਚਵੰਜਾ। ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਰ ਵੀਡੀਓ ਵੇਂਹਦੇ, ਜਿਹੜਾ ਨਹੀਂ ਵੇਂਹਦਾ ਉਹਦਾ ਉਦੋਂ ਵੱਧ ਧੰਨਵਾਦ।
ਹਾਂ, ਠੀਕ ਹੈ।
ਬਿਲਕੁਲ ਜੀ, ਬਿਲਕੁਲ
ਠੀਕ ਹੈ। ਤੇ ਇੱਕ ਗੱਲ ਪੱਕੀ ਜੇ, ਸਾਡੇ ਹੁੰਦਿਆਂ ਇਸ ਘਰ ਦੇ ਵਿੱਚ ਕਿਸੇ ਬੰਦੇ ਨਾਲ ਨੌ ਜਣੀ ਹੇਰੀ ਫੇਰੀ ਹੋਏ ਤੇ ਸਾਨੂੰ, ਮੈਨੂੰ ਨਹੀਂ ਫੋਨ ਕਰਨਾ, ਮੇਰੇ ਭਰਾ ਨੂੰ ਫੋਨ ਕਰਨਾ ਕਿ ਫੌਜੀ ਸਾਹਿਬ ਨੇ ਸਾਡੇ ਨਾਲ ਆਹ ਧੱਕਾ ਕਰ ਲਿਆ।
ਬਿਲਕੁਲ
ਇੱਕ ਰੁਪਈਏ ਦਾ ਧੱਕਾ ਨਹੀਂ ਹੋਊਗਾ।
ਬਿਲਕੁਲ ਜੀ।
ਚਾਹੇ ਸੌ ਰੁਪਈਆ ਪਾ ਦਿੱਤੀ ਨਾ ਸਾਈ, ਤੇ ਆਪਾਂ ਸੌ ਦਾ ਜਵਾਬ ਹੀ ਡਿੱਕਣਾ।
ਹਾਂਜੀ ਹਾਂਜੀ,
ਸਾਡਾ ਇਹ ਨਹੀਂ ਕੰਮ ਹੋਊਗਾ ਕਿ ਇਹਨੇ ਸੌ ਪਾਈ ਹੈ ਤੇ ਦੂਜੇ ਬੰਦੇ ਨੂੰ ਭੇਜ
ਹਾਂ, ਠੀਕ ਹੈ, ਡਿੱਕਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਜੀ।
ਹਾਂਜੀ ਹਾਂਜੀ,
ਸਾਡੇ ਇੱਥੇ ਐ ਸੱਚਾ ਸੁੱਚਾ ਕੰਮ ਆ, ਇੱਥੇ ਇੱਕ ਨੌ ਜਣੇ ਵਾਲੀ ਹੇਰੀ ਫੇਰੀ ਵਾਲਾ ਕੰਮ ਨਹੀਂ ਹੋਊਗਾ।
ਵਾਹ ਜੀ ਵਾਹ। ਨਹੀਂ ਨਹੀਂ ਬਿਲਕੁਲ।
ਕਈ ਬੰਦੇ ਮੈਂ ਵੇਖਣਾ ਵੀ ਬਹੁਤ ਤੜਫਦੇ ਵੀਡੀਓ 'ਚ, ਪਰ ਸਾਡਾ ਮੇਰੇ ਹਿਸਾਬ ਨਾਲ ਸਾਡਾ ਫੋਨ ਨਹੀਂ ਆਇਆ ਹੋਊਗਾ ਕਦੀ ਕਿ ਫੌਜੀ ਸਾਹਿਬ ਨੇ ਆਹ ਕੰਮ ਕੀਤਾ।
ਹੂੰ ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ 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 ਬਿਲਕੁਲ ਨਹੀਂ ਆਇਆ ਭਾਜੀ।
ਨਹੀਂ ਤੇ ਮੈਂ ਬੰਦਿਆਂ ਦੇ ਵੇਖਣਾ ਬੜੀਆਂ ਚੀਕਾਂ ਮਾਰਦੇ ਆ।
ਹੂੰ
ਤੇ ਸਾਰੇ ਭਰਾ ਮੈਂ ਕਹਿੰਦਾ ਰਲ ਮਿਲ ਕੇ ਪਿਆਰ ਨਾਲ ਰਹੋ, ਜ਼ਿੰਦਗੀ ਦੋ ਦਿਨ ਦੀ ਹੈ, ਪਤਾ ਨਹੀਂ ਮੇਲਾ ਕਦੋਂ ਆ।
ਹਾਂ, ਬਿਲਕੁਲ ਜੀ, ਬਿਲਕੁਲ ਬਿਲ- ਬਿਲਕੁਲ।
ਹਾਂਜੀ, ਤੇ ਚਲੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ।